ਹਾਂਜੀ।
ਅੱਜ ਧੰਨ ਧੰਨ ਸ਼੍ਰੀ ਗੁਰੂ ਬੁਲੰਦ ਦੇਵ ਮਹਾਰਾਜ ਜੀ ਦੇ ਪੰਜ ਸੌਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅਲਾਵਲਪੁਰ ਵਿਖੇ ਧੰਨ ਧੰਨ ਸ਼੍ਰੀ ਗੁਰੂ ਬੁਲੰਦ ਦੇਵ ਨਾਮ ਦੇਵਾ ਸੰਗਤਾਂ ਸਾਰੀਆਂ ਇਕੱਤਰਿਤ ਹੋਈਆਂ, ਕਿਉਂਕਿ ਇਹ ਇਹ ਜਿਹੜਾ ਸਮਾਂ ਹੈ, ਬਹੁਤ ਹੀ ਖੁਸ਼ੀਆਂ ਭਰਿਆ ਸਮਾਂ। ਸਾਡੇ ਗੁਰੂ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਬੁਲੰਦ ਦੇਵ ਮਹਾਰਾਜ ਜੀ ਜਿਹੜੇ ਮਹਾਸ਼ਾ ਕੌਮ ਦੇ ਰਹਿਬਰ ਹੋਏ, ਉਹਨਾਂ ਦਾ ਜਿਹੜਾ ਅ, ਪ੍ਰਕਾਸ਼ ਦਿਹਾੜਾ ਉਹ ਮਿਤੀ ਸੋਲਾਂ ਨੌ ਵੀਹ ਸੌ ਪੱਚੀ ਨੂੰ ਮੇਨ ਗੱਦੀ ਮੁਕੇਰੀਆਂ ਮਨਾਇਆ ਜਾ ਰਿਹਾ ਹੈ ਤੇ ਅਠਾਰਾਂ ਤਰੀਕ ਨੂੰ ਉਸ ਤੋਂ ਠੀਕ ਦੋ ਦਿਨ ਬਾਅਦ ਪਿੰਡ ਅਲਾਵਲਪੁਰ ਵਿਖੇ ਹਰ ਸਾਲ ਮਨਾਇਆ ਜਾਂਦਾ। ਅਲਾਵਲਪੁਰ ਵਿਖੇ ਦੋ ਦਿਨ ਮੇਲਾ ਚੱਲਦਾ ਸੀ, ਲੇਕਿਨ ਪੰਜਾਬ ਦੇ ਵਿੱਚ ਆਈ ਵਿਪਤਾ ਨੂੰ ਦੇਖਦੇ ਹੋਏ ਅਸੀਂ ਮੇਲਾ ਜਿਹੜਾ ਆ ਇੱਕ ਦਿਨ ਦਾ ਕਰ ਦਿੱਤਾ, ਕਿਉਂਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਨਗਰ ਕੀਰਤਨ ਹੈ ਉਹ ਐਤਕੀ ਨਹੀਂ ਕੱਢ ਰਹੇ। ਸੋ ਗੁਰੂ ਮਹਾਰਾਜ ਦੀਆਂ ਜਿਹੜੀਆਂ ਬਾਕੀ ਧਾਰਮਿਕ ਰੀਤੀ ਰਿਵਾਜ ਨੇ ਉਹ ਸਾਰੇ ਅਠਾਰਾਂ ਤਰੀਕ ਸਵੇਰ ਤੋਂ ਸ਼ੁਰੂ ਹੋ ਜਾਣਗੇ। ਅਠਾਰਾਂ ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹੇਗਾ ਗਿਆਰਾਂ ਵਜੇ, ਉਹਦੇ ਨਾਲ ਚਾਹ ਦਾ ਲੰਗਰ ਚੱਲੇਗਾ। ਫਿਰ ਇੱਕ ਵਜੇ ਲੰਗਰ ਗੁਰੂ ਦਾ ਸਟਾਰਟ ਹੋ ਜਾਏਗਾ, ਸਾਰਾ ਦਿਨ ਸਾਰੀ ਰਾਤ ਲੰਗਰ ਚੱਲੇਗਾ ਔਰ ਰਾਤ ਨੂੰ ਜਿਹੜੀਆਂ ਵੀ ਨਾਮਵਰ ਪੰਜਾਬ ਦੀਆਂ ਗਾਇਕ ਸ਼ਖਸੀਅਤਾਂ ਉਹ ਸਾਰੀਆਂ ਆ ਕੇ ਮਹਾਰਾਜ ਦਾ ਗੁਣਗਾਨ ਕਰਨਗੀਆਂ। ਸੋ ਮੇਰੀ ਪੰਜਾਬ ਦੇ ਵਿੱਚ ਜਿੰਨੇ ਵੀ ਵੱਸਦੇ ਧੰਨ ਧੰਨ ਸ਼੍ਰੀ ਗੁਰੂ ਬੁਲੰਦ ਦੇਵ ਨਾਮ ਲੇਵਾ ਸੰਗਤਾਂ ਨੇ, ਉਹਨਾਂ ਅੱਗੇ ਅਪੀਲ ਹੈ ਕਿ ਪਹਿਲਾਂ ਸੋਲਾਂ ਤਰੀਕ ਨੂੰ ਸੋਲਾਂ ਨੌ ਵੀਹ ਸੌ ਪੱਚੀ ਨੂੰ ਮੁਕੇਰੀਆਂ ਵਿਖੇ ਮੇਨ ਗੱਦੀ ਜਿੱਥੇ ਮੇਲਾ ਹੋਣਾ ਉੱਥੇ ਪਹੁੰਚੋ ਤੇ ਠੀਕ ਦੋ ਦਿਨ ਬਾਅਦ ਅਲਾਵਲਪੁਰ ਵਿਖੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਉਹ ਅਲਾਵਲਪੁਰ ਵਿਖੇ ਅਠਾਰਾਂ ਤਰੀਕ ਨੂੰ ਪਹੁੰਚਣ, ਤਾਂ ਜੋ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਹੋ ਸਕਣ। ਧੰਨਵਾਦ।